ਮੈਮ, ਆਲ ਓਵਰ ਜੇ ਆਪਾਂ ਦੇਖੀਏ ਸਿਨੈਰੀਓ ਇਸ ਟਾਈਮ ਕਿਸ ਤਰ੍ਹਾਂ ਦਾ ਚੱਲ ਰਿਹਾ, ਕਿਹੜੀ ਕਿਹੜੀ ਕੰਟਰੀਜ਼ ਦੇ ਵੀਜ਼ੇ ਜਿਹੜੇ ਇਸ ਟਾਈਮ ਈਜ਼ੀਲੀ ਜਿਹੜੇ ਸਟੂਡੈਂਟ ਨੂੰ ਮਿਲ ਰਹੇ ਆ?
ਦੇਖੋ ਜੀ, ਥੋੜ੍ਹਾ ਜਿਹਾ ਟਫ ਸੀ australia ਨੂੰ ਲੈ ਕੇ। ਜਿਹੜਾ ਸਾਡਾ ਰੀਸੈਂਟ ਪਾਸ ਆਊਟ ਸਟੂਡੈਂਟ ਸੀਗਾ ਜਾਂ ਵਿੱਚ ਦੀ ਨਿਊਜ਼ ਐਵੇਂ ਦੀਆਂ ਆਉਣ ਲੱਗੀਆਂ ਸੀ ਕਿ australia ਦੇ ਜਿਹੜੇ ਵੀਜ਼ਾ ਸਕਸੈਸ ਰੇਟ ਆ ਉਹ ਘਟੇਗਾ, ਬਟ ਇਸ ਟਾਈਮ ਜਿਹੜੇ ਅਸੀਂ ਵੀਜ਼ਾਸ ਲਏ ਨੇ australia ਦੇ ਅਤੇ ਜਿਹੜੀਆਂ ਸਾਡੇ ਬੱਚਿਆਂ ਨੇ COE apply ਕੀਤੀਆਂ ਸੀ, ਉਹਨਾਂ ਦੀਆਂ ਫਾਈਲ ਐਮਬੈਸੀਜ਼ ਨੇ, ਉਹਨਾਂ ਨੂੰ ਵਰੀ ਕਰਨ ਦੀ ਜ਼ਰੂਰਤ ਨਹੀਂ ਆ। australia ਦੀ ਜਦੋਂ ਦੀ ਐਮਬੈਸੀ ਫੀਸ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਇਆ, ਉਦੋਂ ਤੋਂ ਅਸੀਂ ਦੇਖ ਰਹੇ ਹਾਂ ਕਿ ਕਿਤੇ ਨਾ ਕਿਤੇ ਵੀਜ਼ਾ ਦੇਣ ਦੇ ਵਿੱਚ ਵੀ ਉਹਨਾਂ ਨੇ ਪੂਰਾ ਆਪਣਾ ਜਿਹੜਾ ਹੱਥ ਖੋਲ੍ਹਿਆ ਹੈ ਅਤੇ ਵੀਜ਼ਾਸ ਇਸ ਟਾਈਮ ਅੱਛੇ ਆ ਰਹੇ ਨੇ, australia ਦੇ ਵੀਜ਼ਾਸ ਗ੍ਰਾਂਟ ਹੋ ਰਹੇ ਨੇ। ਜੇ ਆਪਾਂ ਨਾਲ ਦੀ ਨਾਲ ਗੱਲ ਕਰੀਏ ਕਿ australia ਦੇ ਵਿੱਚ COE ਨੂੰ ਕਿੰਨਾ ਸਮਾਂ ਲੱਗ ਰਿਹਾ, ਤੇ ਉਹਦੇ ਵਿੱਚ ਵੀ ਬਹੁਤ ਲੰਬਾ ਸਮਾਂ ਨਹੀਂ ਹੈ। ਹੁਣ ਇੱਕ ਦਿਨ ਦੇ ਵਿੱਚ ਵਿੱਚ ਅਸੀਂ ਆਫਰ ਲੈਟਰ ਤੇ ਇੱਕ ਵੀਕ ਦੇ ਵਿੱਚ ਅਸੀਂ COE ਮੰਗਵਾ ਕੇ ਬੱਚਿਆਂ ਨੂੰ ਦੇ ਰਹੇ ਹਾਂ। ਜਿਹੜੇ ਬੱਚਿਆਂ ਦਾ ਗੈਪ ਪੈ ਗਿਆ ਜਾਂ ਬੱਚਿਆਂ ਨੂੰ ਲੱਗਦਾ ਹੈ ਕਿ ਸਾਡਾ ਜਿਹੜਾ australia ਦਾ ਜਿਹੜਾ ਜਾਣ ਦਾ ਡ੍ਰੀਮ ਫੁੱਲਫਿਲ ਨਹੀਂ ਹੋ ਸਕਦਾ, ਜਾਂ ਉਹ ਬੱਚੇ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਜਾ ਰਹੇ ਸੀ, ਤੇ ਉਹਨਾਂ ਦੇ ਲਈ ਸਾਡੇ ਕੋਲ ਡਾਇਰੈਕਟ ਇੱਥੋਂ study visa ਜਿਹੜਾ ਹੈ ਉਹ ਅਵੇਲੇਬਲ ਹੈ, ਜਿਹੜਾ study visa ਇੱਥੋਂ COE ਦੇ ਨਾਲ ਅਸੀਂ ਤੁਹਾਡਾ ਅਪਲਾਈ ਕਰਕੇ ਤੁਹਾਨੂੰ ਭੇਜਾਂਗੇ। ਦੂਸਰੀ ਗੱਲ ਹੈ ਕਿ australia ਦੇ ਵਿੱਚ ਬੈਂਕਿੰਗ ਨੂੰ ਲੈ ਕੇ ਤੇ ਇੱਕ ਗੈਪ ਜਸਟੀਫਿਕੇਸ਼ਨ ਨੂੰ ਲੈ ਕੇ ਬੱਚੇ ਨੂੰ ਥੋੜ੍ਹਾ ਜਿਹਾ ਅਵੇਅਰ ਰਹਿਣ ਦੀ ਜ਼ਰੂਰਤ ਹੈ। ਬੈਂਕਿੰਗ ਜਿਹੜੀ ਤੁਸੀਂ ਅਰੇਂਜ ਕਰਾਉਂਦੇ ਆ, ਉਹ ਕਿਤੇ ਨਾ ਕਿਤੇ ਤੁਹਾਡੇ ਡਾਕੂਮੈਂਟਸ, ਪੇਪਰ ਵਰਕ ਜਿਹੜੇ ਆ ਉਹ ਜੈਨੂਅਨ ਹੋਣੇ ਚਾਹੀਦੇ ਆ, ਔਰ ਤੁਹਾਡੀਆਂ ਜਿਹੜੀਆਂ ਉਹ ਕਿਤੇ ਨਾ ਕਿਤੇ ਐਮਬੈਸੀ ਦੇ ਵਿੱਚ ਜਦੋਂ ਅਸੀਂ ਦਿੰਦੇ ਆ ਤੇ ਤੁਹਾਡੀ ਜਿਹੜੀ ITR ਆ ਉਹਦੇ ਵਿੱਚ ਔਰ ਫੰਡ ਜਸਟੀਫਿਕੇਸ਼ਨ ਦੇ ਵਿੱਚ ਡਿਫਰੈਂਸ ਹੁੰਦਾ ਹੈ ਕਿ ਇਹ ਪੈਸਾ ਜਿਹੜਾ ਤੁਹਾਡੇ ਕੋਲ ਆਇਆ, ਜੇ ਤਾਂ ਤੁਹਾਡੀ ਇਨਕਮ ਸੋਰਸ ਚੋਂ ਆਇਆ ਤੇ ਤੁਹਾਡੀ ITR ਦੇ ਵਿੱਚ ਦਿਖਣਾ ਚਾਹੀਦਾ, ਜਾਂ ਤੁਸੀਂ ਜਿਹੜਾ ਵੀ ਆਪਣਾ ਬਿਜ਼ਨਸ ਪ੍ਰੂਫ ਲਾਇਆ ਉਹਦੇ ਵਿੱਚ ਦਿਸਣਾ ਚਾਹੀਦਾ। ਬਟ ਉਹਦੇ ਵਿੱਚ ਕਈ ਵਾਰ ਉਹ ਚੀਜ਼ਾਂ ਮਿਸਮੈਚ ਹੋਣ ਦੇ ਨਾਲ ਵੀ ਜਿਹੜੀਆਂ refusal ਆ ਰਹੀਆਂ ਨੇ, ਤੇ ਇਹ refusal ਤੋਂ ਕਿਵੇਂ ਬਚਿਆ ਜਾਵੇ, ਇਸ refusal ਦੇ ਜਿਹੜੇ ਚਾਂਸਿਸ ਆ ਉਹ ਘਟਣ ਕਿਵੇਂ, ਇਹਦੇ ਉੱਤੇ ਕਾਫੀ ਅਸੀਂ ਇਸ ਟਾਈਮ ਫੋਕਸ ਦੇ ਰਹੇ ਹਾਂ। ਬੱਚਿਆਂ ਦੀ ਜਿਹੜੀ ਕਵਰਿੰਗ ਲੈਟਰ ਆ ਉਹਦੇ ਉੱਤੇ ਫੋਕਸ ਦਿੱਤਾ ਜਾ ਰਿਹਾ। ਬਾਕੀ ਬੱਚਾ ਸਟੱਡੀ ਨਾਲ ਰੈਲੇਵੈਂਟ ਜਿਹੜਾ ਕੋਰਸ ਆ ਉਹ ਤਾਂ ਲੈ ਹੀ ਰਿਹਾ, ਬਟ australia ਦੇ ਵਿੱਚ ਵੀ ਅਸੀਂ ਇਹ ਬੱਚੇ ਦਾ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਨੂੰ ਉਸ ਪ੍ਰੋਵਿੰਸ ਦੇ ਵਿੱਚ ਭੇਜਿਆ ਜਾਵੇ ਜਿੱਥੇ ਜਿਹੜੇ ਸਕਿੱਲ ਦੀ ਡਿਮਾਂਡ ਵੀ ਆ ਅਤੇ ਵੀਜ਼ਾ ਸਕਸੈਸ ਰੇਟ ਵੀ ਉਹਦਾ ਜਿਹੜਾ ਉਹ ਵਧੇ ਅਤੇ ਵੀਜ਼ਾ ਵੀ ਨਿਕਲੇ। ਅਤੇ ਬਾਕੀ ਪੇਪਰ ਵਰਕ ਨੂੰ ਲੈ ਕੇ ਜਿਹੜੀ ਮੈਨੂਪਲੇਸ਼ਨ ਆ ਉਹਦੇ ਤੋਂ ਬਚਣਾ ਚਾਹੀਦਾ। ਕੋਈ ਵੀ ਪੇਪਰ ਕ੍ਰੀਏਟ ਕਰਕੇ ਨਾ ਲਾਓ ਕਿ ਵੀਜ਼ਾ ਆਫਿਸਰ ਚੈੱਕ ਕਰੇ ਅਤੇ ਉਹ ਤੁਹਾਡਾ ਡਾਕੂਮੈਂਟ ਜਾਅਲੀ ਹੋਵੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਆ, ਕਿਉਂਕਿ ਮੋਸਟਲੀ ਬੱਚਿਆਂ ਨੇ ਜਿਹੜੇ ਸਾਡੇ ਕੋਲ ਬੱਚੇ ਇਸ ਟਾਈਮ ਕਈ ਵਾਰ ਇਨਕੁਆਇਰੀ ਲਈ ਆਉਂਦੇ ਆ, ਉਹਨਾਂ ਨੇ ਦੋ ਦੋ ਪਲੱਸ 2 ਕੀਤੀਆਂ ਹੁੰਦੀਆਂ, ਇਹ ਮੈਂ ਪੰਜਾਬ ਬੋਰਡ ਤੋਂ ਕੀਤੀ ਹੈ, ਇਹ ਮੈਂ CBSE board ਤੋਂ ਕੀਤੀ ਆ। ਦੋ ਪਲੱਸ 2 ਲੈ ਕੇ ਘੁੰਮਣਾ ਵੀ ਬਹੁਤ ਵਧੀਆ ਗੱਲ ਨਹੀਂ ਹੈ, ਅਤੇ ਉਹਦੇ ਵਿੱਚ ਉਹ ਪਰਸੈਂਟੇਜ ਮੈਚ ਕਰ ਰਹੇ ਹੁੰਦੇ ਆ ਕਿ CBSE 'ਚੋਂ ਮੇਰੇ 83 ਆ ਜਾਂ 84 ਆ ਜਾਂ 90 ਆ ਪੰਜਾਬ ਬੋਰਡ 'ਚੋਂ ਮੇਰੇ ਇੰਨੇ ਆ ਤੇ ਮੈਂ ਕਿਹੜੀ ਪਲੱਸ 2 ਆਪਣੀ ਲਾਵਾਂ, ਜਿਹੜਾ ਕਿ ਬਿਲਕੁਲ ਗਲਤ ਆ। ਇਹ ਸਟੂਡੈਂਟਸ ਨੂੰ ਨਹੀਂ ਕਰਨਾ ਚਾਹੀਦਾ। ਜੋ ਵੀ ਤੁਹਾਡੀ ਜੈਨੂਅਨ ਪਲੱਸ 2 ਕੀਤੀ ਆ, ਉਹੀ ਆਪਣੇ ਕੰਸਲਟੈਂਟ ਨੂੰ ਦਿਓ, ਉਹੀ ਸਾਨੂੰ ਦਿਓ, ਤਾਂ ਕਿ ਅਸੀਂ ਕੱਲ੍ਹ ਦੇ ਦਿਨ ਅੰਬੈਸੀ ਦੇ ਵਿੱਚ ਜਦੋਂ ਤੁਹਾਡਾ ਪੇਪਰ ਵਰਕ ਕੰਪਲੀਟ ਕਰਕੇ ਭੇਜੀਏ ਤੇ ਵੈਰੀਫਿਕੇਸ਼ਨ ਦੇ ਵਿੱਚ ਕੋਈ ਵੀ ਚੀਜ਼ ਅਨਜੈਨੂਅਨ ਨਹੀਂ ਹੋਣੀ ਚਾਹੀਦੀ, ਤੇ ਇਹ ਚੀਜ਼ ਕਰਕੇ ਤੁਸੀਂ ਕੱਲ੍ਹ ਦੇ ਦਿਨ ਬੈਨ ਵੀ ਹੋ ਸਕਦੇ ਹੋ। ਇਸ ਚੀਜ਼ ਦੀ ਅਵੇਅਰਨੈਸ ਰੱਖਣੀ ਬਹੁਤ ਇੰਪੋਰਟੈਂਟ ਆ ਸਟੂਡੈਂਟ ਨੂੰ। ਔਰ ਮੋਸਟਲੀ ਸਟੂਡੈਂਟ ਜਿਹੜਾ ਸਾਡੇ ਕੋਲ 2 ਪਲੱਸ 2 ਆ, australia ਅਪਲਾਈ ਕਰਨ ਲਈ ਹੀ ਆਉਂਦਾ ਹੈ, ਤੇ ਇਸ ਕਰਕੇ ਇਹਨਾਂ ਚੀਜ਼ਾਂ ਦੀ ਥੋੜ੍ਹੀ ਜਿਹੀ ਬੱਚੇ ਨੂੰ ਜਿਹੜੀ ਆ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ। ਜੋ ਤੁਹਾਡੀ ਜੈਨੂਅਨ ਪ੍ਰੋਫਾਈਲ ਹੈ, ਜੋ ਤੁਹਾਡੀ ਜੈਨੂਅਨ ਪਰਸੈਂਟੇਜ ਹੈ, ਉਸ ਦੇ ਬੇਸ 'ਤੇ ਹੀ ਅਪਲਾਈ ਕਰੋ।
ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ, ਤੁਸੀਂ ਸਟੱਡੀ ਵੀਜ਼ਾ ਰਿਲੇਟਡ ਕੋਈ ਵੀ ਤੁਹਾਡੀ ਜਾਣਕਾਰੀ, ਸਵਾਲ ਤੁਹਾਡਾ ਹੈਗਾ ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਗੁਰਪ੍ਰੀਤ ਮੈਮ ਨੂੰ ਮਿਲਣਾ ਚਾਹੁੰਦੇ ਹੋ, ਫੇਸ 1 ਮੋਹਾਲੀ ਆ ਕੇ ਮਿਲ ਸਕਦੇ ਹੋ ਔਰ ਇਸ ਤੋਂ ਇਲਾਵਾ ਜਲੰਧਰ ਔਰ ਅਹਿਮਦਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕਾਉਂਸਲਿੰਗਾਂ ਦੇ ਆਫਿਸ ਨੇ, ਉੱਥੇ ਵਿਜ਼ਿਟ ਕਰਕੇ ਵੀ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਜਿਹੜੇ ਸਟੂਡੈਂਟ ਇਸ ਟਾਈਮ australia ਜਾਣਾ ਚਾਹੁੰਦੇ ਆ, ਜ਼ਿਆਦਾਤਰ ਸੰਖਿਆ ਉਹਨਾਂ ਦੀ ਹੈ ਵੀ ਹਰ ਬੱਚਾ ਸੋਚਦਾ ਮੈਂ australia ਜਾਵਾਂ, ਚਾਹੇ ਉਹਦੀ ਪ੍ਰੋਫਾਈਲ ਸਹੀ ਨਹੀਂ ਹੈਗੀ, ਐਲੀਜੀਬਲ ਨਹੀਂ ਹੈਗੀ, ਹਨਾ। ਮਿਨੀਮਮ ਰਿਕੁਆਇਰਮੈਂਟ ਕੀ ਹੈਗੀ ਹੈ ਔਰ ਕਿਸ ਤਰ੍ਹਾਂ ਦੇ ਨਾਲ ਬੱਚੇ ਨੂੰ ਸੋਚ ਲੈਣ ਕਿ ਮੇਰਾ australia ਦਾ ਵੀਜ਼ਾ ਲੱਗ ਸਕਦਾ, ਜਾਂ ਉਹ ਸੋਚੇ ਵੀ ਜੇਕਰ ਮੇਰੇ ਇੰਨੇ ਨੰਬਰ ਘੱਟ ਨੇ ਜਾਂ ਮੇਰੇ ਕੋਲ ਫੰਡਸ ਨਹੀਂ ਹੈਗੇ ਤਾਂ ਹੁਣ ਮੈਨੂੰ ਹੋਰ ਕੋਈ ਕੰਟਰੀ ਚੂਜ਼ ਕਰਨੀ ਚਾਹੀਦੀ ਹੈ, australia ਦਾ ਖਹਿੜਾ ਛੱਡ ਦੇਣਾ ਚਾਹੀਦਾ?
ਪਲਵਿੰਦਰ ਜੀ, ਸਭ ਤੋਂ ਇੰਪੋਰਟੈਂਟ ਆ ਜਿਹੜਾ ਆਈਲੈਟ ਸਕੋਰ ਆ 6 ਈਚ ਹੋਣਾ ਬਹੁਤ ਜ਼ਰੂਰੀ ਆ। ਜਿਹੜੇ ਬੱਚੇ ਸਾਡੇ ਰੀਸੈਂਟ ਪਾਸ ਆਊਟ ਨੇ, ਜਿਹੜੇ ਸੋਚ ਰਹੇ ਨੇ ਯੂਨੀਵਰਸਿਟੀ ਦੇ ਵਿੱਚ ਅਸੀਂ ਐਡਮਿਸ਼ਨ ਲੈਣੀ ਆ, ਤੇ ਉਹਨਾਂ ਨੂੰ ਆਪਣੇ ਪ੍ਰੋਫਾਈਲ ਦੇ ਵੱਲ ਥੋੜ੍ਹਾ ਜਿਹਾ ਦੇਖਣਾ ਚਾਹੀਦਾ। ਔਰ ਦੂਸਰੀ ਗੱਲ ਆ, ਜਿਹੜੇ ਬੱਚੇ ਦਾ ਗੈਪ ਆ, ਜਿਹੜਾ ਬੱਚਾ ਇੰਸਟੀਟਿਊਟ ਦੇ ਵਿੱਚ ਜਾ ਰਿਹਾ ਜਾਂ ਕਾਲਜ ਦੇ ਵਿੱਚ ਜਾ ਰਿਹਾ, ਉਹ ਬੱਚੇ ਦਾ ਆਈਲੈਟ ਸਕੋਰ 5.5 ਆ ਜਾਂ ਓਵਰਆਲ 6 ਆ, ਉਹ ਚੱਲ ਜਾਏਗਾ। ਪੀਟੀ ਸਕੋਰ ਜੇ ਘੱਟ ਆ, ਉਹ ਵੀ ਚੱਲ ਜਾਏਗਾ। ਬਟ ਉਹਦੇ ਵਿੱਚ ਬੱਚੇ ਨੂੰ ਕਿਤੇ ਕਿਤੇ ਨਾ ਕਿਤੇ ਜਿਹੜੀ ਲੋਕੇਸ਼ਨ ਆ ਔਰ ਕਾਲਜ ਦੀ ਜਿਹੜੀ ਪ੍ਰੈਫਰੈਂਸ ਆ, ਉਹ ਤੁਹਾਡੀ ਨਹੀਂ ਰਹੂਗੀ। ਉਹ ਅਸੀਂ ਦੇਖਾਂਗੇ ਕਿ ਤੁਹਾਡਾ ਵੀਜ਼ਾ ਕਿੱਥੇ ਨਿਕਲ ਸਕਦਾ, ਸਾਨੂੰ ਕਿੱਥੇ ਅਪਲਾਈ ਕਰਨਾ ਚਾਹੀਦਾ ਹੈ। ਪਰ ਟਰਾਈ ਕਰੋ, ਜਿਹੜੇ ਰੀਸੈਂਟ ਸਾਡੇ ਸਟੂਡੈਂਟ ਪਾਸ ਆਊਟ ਨੇ, ਤੁਹਾਡਾ ਆਈਲੈਟ ਸਕੋਰ ਜਿਹੜਾ ਉਹ 6 ਈਚ ਹੀ ਹੋਵੇ ਤੇ ਤੁਹਾਡੀ ਜਿਹੜੀ ਪਰਸੈਂਟੇਜ ਹੈ 60 ਤੋਂ 70 ਜੇ ਹੁੰਦੀ ਆ, ਤਾਂ ਆਪਾਂ ਯੂਨੀਵਰਸਿਟੀ 'ਚ ਅਪਲਾਈ ਕਰਾਂਗੇ। ਔਰ ਕਿਤੇ ਨਾ ਕਿਤੇ ਬੱਚੇ ਦੇ ਮਨ ਦੇ ਵਿੱਚ ਹੈ, ਯੂਨੀਵਰਸਿਟੀਜ਼ ਦੇ ਵਿੱਚ ਵੀਜ਼ਾਸ ਨਿਕਲਦੇ ਨੇ। ਯੂਨੀਵਰਸਿਟੀਜ਼ ਦੇ ਵੀਜ਼ਾ ਦਾ ਨਿਕਲਣ ਦਾ ਸਭ ਤੋਂ ਵੱਡਾ ਰੀਜ਼ਨ ਜਿਹੜਾ ਹੈਗਾ ਉਹ ਇਹ ਆ ਕਿ ਯੂਨੀਵਰਸਿਟੀਜ਼ ਪਹਿਲਾਂ ਹੀ ਵੈਰੀਫਾਈ ਕਰਕੇ ਡਾਕੂਮੈਂਟਸ ਜਿਹੜੇ ਆ, ਉਸ ਤੋਂ ਬਾਅਦ ਜਿਹੜਾ ਤੁਹਾਡਾ ਅੰਬੈਸੀ ਤੱਕ ਜਾਂਦਾ। ਇਸ ਕਰਕੇ ਤੁਹਾਨੂੰ ਧਿਆਨ ਦੇਣ ਦੀ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ, ਉਹ ਇਹ ਆ ਕਿ ਯੂਨੀਵਰਸਿਟੀ ਵੈਰੀਫਾਈ ਕਰਦੀ ਆ, ਉੱਥੇ ਅਸੀਂ ਡਾਕੂਮੈਂਟ ਪੇਪਰ ਵਰਕ ਪਹਿਲਾਂ ਤੋਂ ਹੀ ਅਵੇਅਰ ਹੋ ਕੇ ਦੇ ਰਹੇ ਹੁੰਦੇ ਆ। ਜੇ ਅਸੀਂ ਕਾਲਜ ਜਾਂ ਇੰਸਟੀਟਿਊਟ ਜਿੱਥੇ ਵੀ ਅਪਲਾਈ ਕਰ ਰਹੇ ਹਾਂ, ਉੱਥੇ ਆਪਾਂ ਪੇਪਰ ਵਰਕ ਪ੍ਰੋਪਰ ਤਰੀਕੇ ਨਾਲ ਦਈਏ, ਤਾਂ ਤੁਹਾਡੀ ਜਿਹੜੀ ਇਹ ਰਿਫਿਊਜ਼ਲ ਚਾਂਸਿਸ ਕਾਲਜ, ਜਿਹੜੀ ਸਾਡੇ ਮਨ 'ਚ ਡਾਊਟ ਹੈ, ਜਿਹੜਾ ਕਿ ਬੱਚੇ ਕਹਿ ਦਿੰਦੇ ਆ ਕਿ ਯੂਨੀਵਰਸਿਟੀ ਦਾ ਜਿਹੜਾ ਵੀਜ਼ਾ ਹੈ ਉਹਦਾ ਸਕਸੈਸ ਰੇਟ ਹਾਈ ਆ, ਉਹਦਾ ਸਕਸੈਸ ਰੇਟ ਹਾਈ ਹੋਣ ਦਾ ਰੀਜ਼ਨ ਹੀ ਇਹ ਆ ਕਿ ਯੂਨੀਵਰਸਿਟੀ ਪਹਿਲਾਂ ਹੀ ਪੇਪਰ ਵਰਕ ਚੈੱਕ ਕਰ ਲੈਂਦੀ ਆ ਔਰ ਰਿਜ਼ਲਟ ਵੀ ਫਾਸਟ ਆਉਂਦਾ, ਕਿਉਂਕਿ ਕਿਤੇ ਨਾ ਕਿਤੇ ਵੀਜ਼ਾ ਆਫਿਸਰ ਨੂੰ ਪਤਾ ਹੁੰਦਾ ਕਿ ਯੂਨੀਵਰਸਿਟੀ ਵੱਲੋਂ COE ਤਾਂ ਹੀ ਇਸ਼ੂ ਕੀਤੀ ਗਈ ਆ, ਡਾਕੂਮੈਂਟ ਜਿਹੜੇ ਆ ਪ੍ਰੋਪਰ ਵੈਰੀਫਾਈ ਹੋਏ ਆ।
ਤੇ ਬਟ ਜੇ ਅਸੀਂ ਕਾਲਜ ਦੇ ਵਿੱਚ ਵੀ ਐਵੇਂ ਕਰੀਏ ਕਿ ਅਸੀਂ ਇੱਕ ਇੱਕ ਪੇਪਰ, ਇੱਕ ਇੱਕ ਡਾਕੂਮੈਂਟ ਪ੍ਰੋਪਰ ਤਰੀਕੇ ਨਾਲ ਲਾਈਏ, ਜੈਨੂਅਨ ਸਾਡਾ ਡਾਕੂਮੈਂਟ, ਜੈਨੂਅਨ ਪੇਪਰ ਵਰਕ ਹੋਊਗਾ, ਤੇ ਉਹਦੇ ਵਿੱਚ ਵੀ ਅਸੀਂ ਸਕਸੈਸ ਰੇਟ ਕੱਢ ਸਕਦੇ ਹਾਂ। ਔਰ ਦੂਸਰੀ ਗੱਲ ਆ, ਬੱਚੇ ਨੂੰ ਫੋਕਸ ਦੇਣ ਦੀ ਜ਼ਰੂਰਤ ਹੈ ਕਿ ਸਾਡੇ ਜਿਹੜੇ ਕੋਰਸਿਸ ਹੈ ਉਹਦੇ ਉੱਤੇ ਕਿ ਸਾਡਾ ਸਕਿੱਲ ਕਿਹੜਾ ਹੈ। ਹੁਣ ਬ੍ਰਿਕ ਲੇਅਰ ਦਾ ਕੋਰਸ ਹੋ ਗਿਆ, ਅਰਲੀ ਚਾਈਲਡਹੁੱਡ ਦਾ ਕੋਰਸ ਹੋ ਗਿਆ, ਇਹਦੇ ਵਿੱਚ australia ਦੇ ਵਿੱਚ PR ਕੱਲ੍ਹ ਦੇ ਦਿਨ ਈਜ਼ੀ ਆ, ਤੇ ਐਵੇਂ ਦੇ ਕੋਰਸਿਸ ਲੈ ਕੇ ਜਾਵੇ। ਨਰਸਿੰਗ ਦਾ ਕੋਰਸ ਹੋ ਗਿਆ, ਬੱਚੇ ਨੂੰ ਐਵੇਂ ਦੇ ਕੋਰਸਿਸ ਜਿਹੜੇ ਆ ਇੱਥੋਂ ਲੈ ਕੇ ਨਹੀਂ ਜਾ ਸਕਦਾ, ਉਹਦੇ ਸਟੱਡੀ ਨਾਲ ਰੈਲੇਵੈਂਟ ਨਹੀਂ ਹੈ, ਤੇ ਉੱਥੇ ਪੈਰਲਲ ਆਪਣੇ ਕੋਰਸਿਸ ਨਾਲ ਦੀ ਨਾਲ ਕਰਨੇ ਸਟਾਰਟ ਕਰ ਦੇਵੇ, ਕਿਉਂਕਿ ਉਹਨੂੰ ਕੱਲ੍ਹ ਦੇ ਦਿਨ ਜਿਹੜੇ ਸਾਡੇ ਸਟੂਡੈਂਟਸ ਨੂੰ ਅੱਜ ਪਰੇਸ਼ਾਨੀ ਆ ਰਹੀ ਹੈ, ਜਿਹੜੀਆਂ 1 ਜੁਲਾਈ ਤੋਂ ਪਹਿਲਾਂ ਪਹਿਲਾਂ ਇੰਨਾ ਰਸ਼ ਸੀ, ਫਾਈਲਸ ਲਵਾਈਆਂ ਅਸੀਂ, ਤੇ ਉਹੀ ਇਹੀ ਰੀਜ਼ਨ ਸੀਗਾ ਕਿ ਬੱਚੇ ਬੈਕ ਟੂ ਬੈਕ ਸਟੱਡੀ ਤੇ ਚਲੇ ਗਏ, ਬੈਕ ਟੂ ਬੈਕ ਸਟੱਡੀ ਤੇ ਚਲੇ ਗਏ। ਤੇ ਹੁਣ australia ਦੇ ਵਿੱਚ ਅਜਿਹਾ ਨਹੀਂ ਹੋਊਗਾ ਕਿ ਤੁਸੀਂ ਕੋਰਸ ਖਤਮ ਹੋ ਗਿਆ, ਫਿਰ ਕੋਰਸ ਲਿਆ, ਫਿਰ ਐਡਮਿਸ਼ਨ ਲਈ, ਉਹਦੇ ਬਿਹਾਫ ਤੇ ਤੁਹਾਨੂੰ ਅੱਗੇ ਵੀਜ਼ਾ ਮਿਲ ਗਿਆ। ਤੇ ਹੁਣ australia ਐਵੇਂ ਨਹੀਂ ਕਰੂਗਾ, ਇਹ ਕਿਤੇ ਨਾ ਕਿਤੇ australia ਨੇ ਕਲੀਅਰ ਕਰ ਦਿੱਤਾ ਹੈ। ਤੁਹਾਨੂੰ ਸਭ ਤੋਂ ਪਹਿਲਾਂ ਤਾਂ ਜਾਂ ਤਾਂ ਤੁਸੀਂ ਟਰਾਈ ਕਰੋ ਕਿ ਇੱਥੋਂ ਹੀ ਤੁਸੀਂ ਆਪਣੇ ਕੋਰਸਿਸ ਲੈ ਕੇ ਜਾਓ, ਤੇ ਜਾਂ ਫਿਰ ਆਪਣਾ ਤੁਸੀਂ ਉੱਥੋਂ ਜਿਹੜਾ ਹੈ ਆਪਣੀ ਜਿਹੜੀ ਐਡਮਿਸ਼ਨ ਪੁੱਟ ਔਨ ਕਰਨੀ ਹੈ, ਜਿਹੜੀ ਉੱਥੇ ਜਾ ਕੇ ਤੁਹਾਨੂੰ ਲੱਗਦਾ ਨਾਨ ਰੈਲੇਵੈਂਟ ਹੈ, ਤੇ ਨਾਲ ਦੀ ਨਾਲ ਤੁਹਾਨੂੰ ਦੂਸਰਾ ਕੋਰਸ ਸਟਾਰਟ ਕਰ ਦੇਣਾ ਚਾਹੀਦਾ ਹੈ।
ਬਿਲਕੁਲ, ਜੇਕਰ ਤੁਸੀਂ ਆਪਣੇ ਸਟੱਡੀ ਦੇ ਨਾਲ ਕੋਰਸ ਰੈਲੇਵੈਂਟ ਦੀ ਗੱਲ ਕਰਦੇ ਹੋ ਔਰ ਕੋਰਸ ਦੀ ਸਿਲੈਕਸ਼ਨ ਬਹੁਤ ਹੀ ਧਿਆਨ ਦੇ ਨਾਲ ਕਰਦੇ ਹੋ, ਤਾਂ ਬਹੁਤ ਚੀਜ਼ਾਂ ਦੇ ਵਿੱਚ ਤੁਹਾਨੂੰ ਬੈਨੀਫਿਟ ਹੋ ਸਕਦੀ ਹੈ। ਅੱਗੇ ਜਾ ਕੇ PR ਲੈਣੀ ਹੈ ਜਾਂ ਵਰਕ ਪਰਮਿਟ ਲੈਣਾ, ਉਸ ਦੇ ਵਿੱਚ ਵੀ ਤੁਹਾਨੂੰ ਹੈਲਪ ਹੋ ਸਕਦੀ ਹੈ। ਜਦੋਂ ਵੀ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਜਾਂਦੇ ਹੋ, ਜਾਣ ਦੀ ਸੋਚਦੇ ਹੋ, ਪਹਿਲਾਂ ਆਪਣੀ ਪ੍ਰੋਫਾਈਲ ਦੇਖੋ, ਤੁਹਾਡੇ ਕਿੰਨੇ ਬੈਂਡ ਹੈਗੇ ਆ, ਕਿੰਨੇ ਤੁਸੀਂ ਇੰਗਲਿਸ਼ ਤੁਹਾਡੀ ਕਿੱਦਾਂ ਦੀ ਹੈ, ਨਾਲ ਦੀ ਨਾਲ ਜੇਕਰ ਤੁਸੀਂ ਆਈਲੈਟਸ PTE ਕੀਤੀ ਹੈ, ਕਿੰਨੇ ਬੈਂਡ ਸਕੋਰ ਨੇ, ਕਿੰਨੀ ਫੀਸ ਤੁਸੀਂ ਈਜ਼ੀਲੀ ਦੇ ਸਕਦੇ ਹੋ, ਔਰ ਸਭ ਤੋਂ ਵੱਡੀ ਗੱਲ ਹੈ ਤੁਹਾਡੇ ਕੋਲ ਰਿਟਰਨ ਆ ਔਰ ਤੁਹਾਡੀ ਫਾਈਨੈਂਸ਼ੀਅਲੀ ਇਨਕਮ ਹੈ ਜਿਹੜੀ ਪਰਿਵਾਰ ਦੀ, ਉਹ ਕਿੰਨੀ ਹੈਗੀ ਹੈ। ਤਾਂ ਉਸ ਦੇ ਬਿਹਾਫ ਤੇ ਹੀ ਆਪਣੀ ਕੰਟਰੀ ਚੂਜ਼ ਕਰੋ। ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਣ ਦੇ ਵਿੱਚ ਤੁਹਾਡੀ ਹੈਲਪ ਕ੍ਰੀਏਟਿਵ ਫਿਊਚਰ ਜ਼ਰੂਰ ਕਰੂਗਾ। ਉਮੀਦ ਕਰਦੇ ਹਾਂ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਜਾਣਕਾਰੀ ਜਿਹੜੀ ਆ ਲੈ ਸਕਦੇ ਹੋ। ਮੈਮ, ਨੈਕਸਟ ਇਨਟੇਕ ਕਿਹੜਾ ਇਸ ਟਾਈਮ ਆ ਰਿਹਾ ਹੈ, ਜੇ ਆਪਾਂ ਗੱਲ ਕਰਦੇ ਹਾਂ australia ਦੀ ਹੁਣ?
ਸਤੰਬਰ ਤੋਂ ਬਾਅਦ ਹੁਣ ਆਪਾਂ ਨੈਕਸਟ ਇਨਟੇਕ ਨਵੰਬਰ ਜਿਹੜਾ ਉਹ ਚੂਜ਼ ਕਰਾਂਗੇ। ਨਵੰਬਰ ਇਨਟੇਕ ਲਈ ਸਾਡੇ ਬੱਚੇ ਅਪਲਾਈ ਕਰਨਗੇ। ਨਵੰਬਰ ਇਨਟੇਕ ਜਿਹੜਾ ਸਾਡਾ ਇਨਟੇਕ ਹੈ, ਇਹਦੇ ਵਿੱਚ ਇਹ ਨਹੀਂ ਕਿ ਆਪਾਂ ਸਮਾਂ ਪਿਆ ਹੈ, ਬਹੁਤ ਟਾਈਮ ਹੈਗਾ, ਹੁਣੇ ਤੋਂ ਆਪਣੀਆਂ ਐਡਮਿਸ਼ਨ ਜਿਹੜੀਆਂ ਉਹ ਸਟਾਰਟ ਕਰ ਦੇਣੀਆਂ ਚਾਹੀਦੀਆਂ। ਔਰ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹ ਵੀ ਚੀਜ਼ ਕਲੀਅਰ ਕਰਦੀ ਹਾਂ ਕਿ ਸਾਡੇ ਵੱਲੋਂ ਜਿੰਨੇ ਵੀ ਯੂਨੀਵਰਸਿਟੀ ਔਰ ਕਾਲਜ ਟਾਈ ਅਪਸ ਨੇ, ਕਿਤੇ ਨਾ ਕਿਤੇ ਉਹਨਾਂ ਨੇ ਸਾਡੇ ਸਬ ਏਜੰਟ ਜਿਹੜੇ ਟਾਈਜ਼ ਨੇ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਸਾਨੂੰ ਇੱਕ ਇੰਸਟਰਕਸ਼ਨਸ ਮੇਲ ਆਈਆਂ ਕਾਲਜ ਔਰ ਯੂਨੀਵਰਸਿਟੀ ਵੱਲੋਂ ਕਿ ਤੁਸੀਂ ਅੱਗੇ ਸਬ ਏਜੰਟਸ ਨੂੰ ਡੀਲ ਨਹੀਂ ਕਰੋਗੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਐਡਮਿਸ਼ਨ ਨੂੰ ਲੈ ਕੇ ਤੁਹਾਨੂੰ ਦਿੱਕਤ ਆ ਸਕਦੀ ਹੈ, ਕਿਉਂਕਿ ਜੇ ਸਾਨੂੰ ਮੇਲਸ ਆਈਆਂ, ਬਾਕੀ ਕੰਸਲਟੈਂਟਸ ਨੂੰ ਵੀ ਇਸ ਚੀਜ਼ ਨੂੰ ਲੈ ਕੇ ਮੇਲਸ ਆਈਆਂ ਹੋਣਗੀਆਂ ਕਿ ਜਿਹੜਾ ਮੇਜਰ ਕੰਸਲਟੈਂਟ ਹੈ ਉਹੀ ਡੀਲ ਕਰੂਗਾ, ਅੱਗੇ ਆਪਣੇ ਸਬ ਏਜੰਟਸ ਨੂੰ ਜਿਹੜਾ ਉਹ ਡੀਲ ਨਹੀਂ ਕਰੂਗਾ, ਉਹਦੀ ਫਾਈਲ ਨਹੀਂ ਹੋਊਗੀ। ਜੇ ਕ੍ਰੀਏਟਿਵ ਫਿਊਚਰ ਦਾ ਟਾਈ ਅਪ ਆ ਤੇ ਕ੍ਰੀਏਟਿਵ ਫਿਊਚਰ ਦੇ ਨਾਮ ਤੇ ਹੀ ਆਫਰ ਲੈਟਰ ਤੇ COE issue ਹੋਊਗੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਇਹ ਚੇਂਜਸ ਨੇ, ਇਹ ਤੁਹਾਨੂੰ ਆਪਣਾ ਜਿਹੜਾ ਕੰਸਲਟੈਂਟ ਹੈ ਉਹ ਧਿਆਨ ਨਾਲ ਚੂਜ਼ ਕਰਨ ਦੇ ਲਈ ਜਿਹੜਾ ਅਵੇਅਰ ਕਰ ਰਹੀਆਂ ਨੇ। ਤੁਹਾਨੂੰ ਧਿਆਨ ਨਾਲ ਕੰਸਲਟੈਂਟ ਆਪਣਾ ਚੂਜ਼ ਕਰਨਾ ਪਊਗਾ, ਕਿਉਂਕਿ ਸਬ ਏਜੰਟ ਜਿਹੜੀਆਂ ਸਾਡੀ ਇੱਕ ਬਣ ਜਾਂਦੀ ਸੀ ਕਿ ਅੱਗੇ ਚੇਨ ਬਣੀ ਹੁੰਦੀ ਸੀਗੀ, ਉਹ ਚੇਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਯੂਨੀਵਰਸਿਟੀ ਔਰ ਕਾਲਜਸ ਵੱਲੋਂ। ਔਰ ਇਸ ਟਾਈਮ ਜਿਹੜੀ ਤੁਹਾਨੂੰ ਆਉਣ ਵਾਲਾ ਜਿਹੜਾ ਨਵੰਬਰ ਇਨਟੇਕ ਆ, ਉੱਥੇ ਆਫਰ ਲੈਟਰ ਔਰ COE ਲੈਣਾ ਜਿਹੜਾ ਈਜ਼ੀ ਨਹੀਂ ਰਹੂਗਾ, ਕਿਉਂਕਿ ਸਾਡੇ ਕੋਲ ਵੀ ਇੱਕ ਟਾਰਗੇਟਸ ਹੁੰਦੇ ਨੇ ਕਿ ਅਸੀਂ ਜੋ ਯੂਨੀਵਰਸਿਟੀਜ਼ ਔਰ ਕਾਲਜ ਨੇ ਇੰਸਟਰਕਸ਼ਨਸ ਦਿੱਤੀਆਂ, ਉਹਨੂੰ ਫੋਲੋ ਕਰਦੇ ਹੋਏ ਆਪਣੇ ਟਾਰਗੇਟਸ ਨੂੰ ਅਚੀਵ ਕਰਾਂਗੇ। ਤੇ ਉਹ ਟਾਰਗੇਟਸ ਜਿਹੜਾ ਸਾਡਾ ਸਟੂਡੈਂਟ ਹੈ, ਅਸੀਂ ਮੋਸਟਲੀ ਟਰਾਈ ਕਰ ਰਹੇ ਹਾਂ ਕਿ ਅਸੀਂ ਜਿਹੜਾ ਸਬ ਏਜੰਟ ਦਾ ਸਟੂਡੈਂਟਸ ਨਹੀਂ ਲੈਣਾ ਤੇ ਆਪਦੇ ਸਟੂਡੈਂਟਸ ਨੂੰ ਹੀ ਐਡਮਿਸ਼ਨ ਜਿਹੜੀਆਂ ਟਾਈਮਲੀ ਪੁੱਟ ਔਨ ਕਰੀਏ। ਤੇ ਜੇ ਤੁਸੀਂ ਕਿਤੇ ਗਲਤ ਜਗ੍ਹਾ ਤੇ ਚਲੇ ਗਏ, ਕਿਤੇ ਉਹਦਾ ਟਾਈ ਅਪ ਨਹੀਂ ਹੈਗਾ, ਜਿਹੜੇ ਕੰਸਲਟੈਂਟ ਕੋਲ ਤੁਸੀਂ ਚਲੇ ਗਏ, ਤਾਂ ਹੋ ਸਕਦਾ ਕਿ ਤੁਹਾਡੀ ਐਡਮਿਸ਼ਨ ਜਿਹੜੀ COE ਨਾ ਹੋਵੇ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਗੈਪ ਤੋਂ ਬਾਅਦ australia ਕਿਵੇਂ ਟਰੀਟ ਤੁਹਾਡੇ ਨਾਲ ਕਰਦਾ। ਇਸ ਚੀਜ਼ ਨੂੰ ਲੈ ਕੇ ਤੁਹਾਨੂੰ ਥੋੜ੍ਹਾ ਜਿਹਾ ਅਵੇਅਰ ਰਹਿਣ ਦੀ ਜ਼ਰੂਰਤ ਹੈ ਕਿ ਆਪਣੀਆਂ ਐਡਮਿਸ਼ਨਸ ਜਿਹੜੀਆਂ ਟਾਈਮਲੀ ਪੁੱਟ ਔਨ ਕਰ ਲਓ, ਕਿਉਂਕਿ ਪਤਾ ਨਹੀਂ ਕੈਪਿੰਗ ਸਿਸਟਮ ਜਿਹੜਾ ਉਹ ਹੋਣ ਵਾਲਾ ਹੈ। ਇਸ ਕਰਕੇ ਸਾਡੀ ਜਿਹੜੀ ਸਬ ਏਜੰਟ ਚੇਨ ਨੂੰ ਤੋੜਿਆ ਯੂਨੀਵਰਸਿਟੀ ਔਰ ਕਾਲਜਿਸ ਨੇ। ਇਸ ਚੀਜ਼ ਦਾ ਤੁਹਾਨੂੰ ਧਿਆਨ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਟਾਈਮ ਐਡਮਿਸ਼ਨ ਇੱਕ ਜਿਹੜਾ ਐਕਸਪੀਰੀਅੰਸਡ ਕੰਸਲਟੈਂਟ ਆ, ਉਹਦੇ ਨਾਲ ਹੀ ਡੀਲ ਕਰਕੇ ਆਪਣੀ ਅਪਲਾਈ ਕਰੋ ਐਡਮਿਸ਼ਨਸ।